ਫਲਾਈਂਗ ਸਕੂਇਅਡ ਐਂਟੀ ਕੁਰਪਸ਼ਨ ਐਂਡ ਵੈਲਫੇਅਰ ਬਿਉਰੋ ਵੱਲੋਂ ਇੱਕ ਮੀਟਿੰਗ ਜਿਹੜੀ ਕੀਤੀ ਗਈ ਹੈ ਰੈਸਟ ਹਾਊਸ ਵਿੱਚ, ਉਹਦੇ ਵਿੱਚ ਨਵੀਆਂ ਅਸੀਂ ਅਪਾਇੰਟਮੈਂਟ ਕੀਤੀਆਂ, ਜਿਹਦੇ ਵਿੱਚ ਪੁਨੀਤ ਕੁਮਾਰ ਨੂੰ ਇੰਡੀਅਨ ਲੈਵਲ ਤੇ ਵਾਈਸ ਪ੍ਰਧਾਨ ਬਣਾਇਆ ਤੇ ਵਿਕਾਸ ਮਣੀ ਜੀ ਨੂੰ ਜੁਆਇੰਟ ਸੈਕਟਰੀ ਲਾਇਆ, ਗੁਰਸਿਮਰਨ ਸਿੰਘ ਜੀ ਨੂੰ ਅਸੀਂ ਫਗਵਾੜੇ ਸਿਟੀ ਦਾ ਪ੍ਰਧਾਨ ਲਾਇਆ। ਔਰ ਇਹ ਸਾਨੂੰ ਇਸ ਕਰਕੇ ਅੱਜ ਜਿਹੜੀਆਂ ਨਵੀਆਂ ਅਪਾਇੰਟਮੈਂਟ ਕਰਨੀਆਂ ਪਈਆਂ, ਕਿਉਂਕਿ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜ਼ੋਰ ਤਾਂ ਬਹੁਤ ਲਾਇਆ ਕਿ ਮੈਂ ਕਰਪਸ਼ਨ ਨੂੰ ਦੂਰ ਕਰਾਂ, ਪਰ ਜਿਹੜੇ ਥੱਲੇ ਅਫਸਰ ਆ ਉਹਨਾਂ ਦੇ ਵਿੱਚ ਡਰ ਹੈ ਨਹੀਂ। ਇਸ ਲਈ ਅਸੀਂ ਇਹ ਲੋੜ ਸਮਝੀ ਕਿ ਅਫਸਰਾਂ ਤੋਂ ਜਿਹੜਾ ਕਰਪਸ਼ਨ ਮੁਕਤ ਕੰਮ ਕਰਵਾਉਣ ਲਈ ਨਵੇਂ ਬੰਦੇ ਅਪਾਇੰਟ ਕੀਤੇ ਜਾਣ, ਤਾਂ ਕਿ ਜਿਹੜਾ ਇਹ ਸਮਾਜ ਦੇ ਵਿੱਚ ਜਿਹੜੀ ਕਰਪਸ਼ਨ ਨੂੰ ਦੂਰ ਕੀਤਾ ਜਾਵੇ ਔਰ ਜਿਹੜਾ ਭਲਾਈ ਦੇ ਕੰਮ ਕੀਤੇ ਜਾਣ।
ਮੀਟਿੰਗ ਦੇ ਵਿੱਚ ਤੁਹਾਡੇ ਨਾਲ ਬਹੁਤ ਜ਼ਿਆਦਾ ਨੌਜਵਾਨ ਮੁੰਡੇ ਦਿਸੇ ਆ, ਤੇ ਕੀ ਤੁਹਾਡਾ ਉਪਰਾਲਾ, ਨੌਜਵਾਨਾਂ ਨੂੰ ਜੋੜ ਕੇ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ, ਜਾਂ ਲੋਕਾਂ ਦਾ ਧੱਕਾ ਹੁੰਦਾ, ਕਿੱਦਾਂ ਤੁਹਾਡੇ ਨਾਲ ਸੰਪਰਕ ਕਰਨ?
ਪਹਿਲੀ ਗੱਲ, ਨੌਜਵਾਨ ਵਰਗ ਜਿਹੜਾ ਆ ਉਹ ਨਸ਼ੇ ਦੇ ਵਿੱਚ ਬਹੁਤ ਗ੍ਰਸਤ ਹੋ ਚੁੱਕਾ। ਸਾਡੀ ਪਹਿਲਾ ਏਮ ਰਹੂਗਾ ਵੀ ਨਸ਼ੇ ਤੋਂ ਬਾਹਰ ਰਹਿਣ, ਖੇਡਾਂ ਨੂੰ ਪ੍ਰਮੋਟ ਕਰੀਏ ਅਸੀਂ ਔਰ ਆਪਣੀ ਸੰਸਥਾ ਦੇ ਨਾਲ ਜੋੜ ਕੇ ਜਿਹੜਾ ਨੌਜਵਾਨ ਵਰਗ ਆ ਉਹ ਸਾਡੇ ਉਮਰ ਨਾਲੋਂ ਜ਼ਿਆਦਾ ਜਿਹੜਾ ਕਰਪਸ਼ਨ ਮੁਕਤ ਹੋਣਾ ਚਾਹੁੰਦਾ। ਪ੍ਰਸ਼ਾਸਨ ਦੇ ਵਿੱਚ ਜਿਹੜੀ ਕਰਪਸ਼ਨ ਫੈਲੀ ਆ ਉਹਨੂੰ ਦੂਰ ਕਰਨ ਦੇ ਵਿੱਚ ਇੱਛੁਕ ਆ। ਇਸ ਲਈ ਅਸੀਂ ਆਪਣੇ ਨਵੇਂ ਨੌਜਵਾਨ ਜਿਹੜੇ ਆ ਨਾਲ ਜੋੜ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਅਸੀਂ ਆਪਾਂ ਕੰਮ ਕਰਾਂਗੇ, ਤਾਂ ਕਿ ਭ੍ਰਸ਼ਟਾ ਮੁਕਤ ਜਿਹੜਾ ਪ੍ਰਸ਼ਾਸਨ ਉਹ ਆਮ ਜਨਤਾ ਨੂੰ ਦਿੱਤਾ ਜਾਵੇ।